ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ news ਚੈਨਲ। ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਬਾਰਡਰ ਕ੍ਰੋਸ ਸੱਤ ਜਿਹੜੇ ਪਿਸਟਲ ਆ ਉਹ ਬਰਾਮਦ ਕਰਕੇ ਤਾਂ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਪਿਸਟਲ ਦੀ ਖੇਪ ਡਰੋਨ ਰਾਹੀਂ ਅ, ਪਾਕਿਸਤਾਨੋਂ ਭੇਜੀ ਗਈ ਸੀ ਹਿੰਦੁਸਤਾਨ ਦੇ ਵਿੱਚ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਪਿਸਟਲਾਂ ਦੀ ਡਿਲੀਵਰੀ ਅੱਗੇ ਜਿਹੜਾ ਉਹ ਗੈਂਗਸਟਰਾਂ ਨੂੰ ਅ, ਕਰਨੀ ਸੀ, ਤਾਂ ਉਸ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਜਿਹੜੀ ਆ ਉਹ ਮੁਸਤੈਦ ਦਿਖਾਈ ਦੇ ਰਹੀ ਸੀ, ਤਾਂ ਉਸ ਤੋਂ ਪਹਿਲਾਂ ਹੀ ਇਸ ਨੂੰ ਹਿਰਾਸਤ 'ਚ ਇਹਨਾਂ ਚਾਰ ਨੌਜਵਾਨਾਂ ਨੂੰ ਲੈ ਲਿਆ। ਦੱਸ ਦਈਏ ਕਿ ਅ, ਇੱਕ ਅ, ਤਸਕਰ ਜੋ ਕਿ ਸ਼ਾਹ ਨਾਂ ਦਾ ਤਸਕਰ ਹੈ, ਜੋ ਕਿ ਪਾਕਿਸਤਾਨ ਬੇਸ ਹੈ, ਤਾਂ ਉਸ ਵੱਲੋਂ ਜਿਹੜੀ ਹੈ ਇਹ ਸਾਰੀ ਖੇਪ ਭੇਜੀ ਗਈ ਸੀ। ਤਾਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਕੱਢ- ਵੱਡੇ ਜਿਹੜੇ ਉਹ ਇਹ ਖੁਲਾਸੇ ਕੀਤੇ ਗਏ ਨੇ ਇਸ ਮਾਮਲੇ ਨੂੰ ਲੈ ਕੇ। ਤਾਂ ਕੀ ਕੁਝ ਕਹਿ ਰਹੇ ਨੇ ਅ, ਕਮਿਸ਼ਨਰ ਸਾਹਿਬ, ਆਓ ਤੁਹਾਨੂੰ ਵੀ ਦੱਸਦੇ ਹਾਂ।
ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ, ਉਹ ਡਿਸਮੈਂਟਲ ਕੀਤਾ ਹੈ, ਬਸਟ ਕੀਤਾ ਹੈ। ਸੱਤ ਸੋਫਿਸਟੀਕੇਟਡ ਪਿਸਟਲ ਫੜੇ ਗਏ ਇਹਦੇ ਵਿੱਚ ਔਰ ਚਾਰ ਅਹ, ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਹੋਏ ਨੇ। ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ, ਸਾਰੇ ਬੜੇ ਸੋਫਿਸਟੀਕੇਟਡ ਵੈਪਨ ਨੇ। ਦੋ ਹੈਗੇ P X five nine mm ਦੇ, ਦੋ ਗਲੌਕ ਨੇ ਨੌਂ mm ਔਰ ਤਿੰਨ ਹੈਗੇ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਜਿਹੜੇ ਕ੍ਰਾਸ ਦੀ ਬਾਰਡਰ ਆ ਰਹੇ ਨੇ, ਤੀਹ ਬੋਰ ਦੇ ਪਿਸਟਲ ਔਰ ਇਹਨਾਂ ਦਾ ਕੁਝ ਕਾਰਟ੍ਰਿਜਸ ਨੇ। ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲਰ ਹੈਗਾ ਸ਼ਾਹ ਨਾਂ ਦਾ, ਉਹਦੇ ਥਰੂ ਇਹ ਕਨਸਾਈਨਮੈਂਟ ਭੇਜੀ ਗਈ ਹੈ। ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ, ਦਾਊਕੇ ਪਿੰਡ ਹੈ, ਥਾਣਾ ਘਰਿੰਡਾ, ਅੰਮ੍ਰਿਤਸਰ ਰੂਰਲ ਦੇ ਵਿੱਚ, ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ। ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ ਹੈ। ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ, ਜੋ ਕਿ ਰਾਜਾ ਸੰਸੀ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਇਹ ਦੋਨੋਂ ਕਨਸਾਈਨਮੈਂਟਸ ਉੱਥੋਂ ਚੁੱਕਦੇ ਆ ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ, ਸਮਗਲਰ, ਉਹ ਇਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੁਹਾਨੂੰ ਕੋਈ ਬੰਦਾ ਮਿਲੇਗਾ, ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਆ ਅੱਗੇ। ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ, ਉਹ ਹੈਗਾ ਪ੍ਰਤਾਪ ਸਿੰਘ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ, ਕੁਲਗੜੀ ਦਾ, ਇੱਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ, ਤੇ ਉਹਦਾ ਇੱਕ ਹੋਰ ਰਿਲੇਟਿਵ ਹੈ ਸਰਬਜੀਤ ਬੱਬਲ, ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ, ਦੇਵੀ ਵਾਲਾ ਬਾਜ਼ਾਰ। ਇਹ ਦੋਨੋਂ ਬੰਦੇ।
ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜਿਹੇ ਵੀ ਕਨਸਾਈਨਮੈਂਟ ਇਹਨਾਂ ਨੇ ਕੁਝ ਪਿਸਟਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ। ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ, ਜਿਹਦੀ ਰਹਿਨੁਮਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ, ਆਪਣੇ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ, ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸਫਿਸਟੀਕੇਟਡ ਤੇ ਨਵੇਂ ਹਥਿਆਰ ਨੇ ਤੇ ਇਹਦੇ 'ਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਅਹ, ਪਹੁੰਚਣੇ ਸੀਗੇ, ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਹਦੇ ਨਾਲ ਨੁਕਸਾਨ ਹੋ ਸਕਦਾ। ਇਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਹਾਂ, ਜੋ ਆਕਾਸ਼ਦੀਪ ਆਕਾਸ਼ ਹੈ, ਇਹਦੇ ਤੋਂ ਇਹ ਗੱਲ ਪੁੱਛ ਗਿੱਛ ਆਈ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕਨਸਾਈਨਮੈਂਟਸ ਹੀਰੋਇਨ ਦੀਆਂ ਤੇ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ। ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹ ਲੋਕ ਕੌਣ ਹੈ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਇਹ ਪਿਸਟਲ ਦੀ ਜਿਹੜੀ ਪ੍ਰਾਈਸ ਹੈ ਕੀ ਉਹਨਾਂ ਨੇ ਮੁਕਰਰ ਕੀਤੀ ਪਾਕਿਸਤਾਨ ਸਮਗਲਰ ਨੇ, ਕਿੱਦਾਂ ਉਹ ਹਵਾਲਾ ਰਾਹੀਂ ਵਾਪਸ ਜਾਣੀ ਸੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾਵੇ।
ਇਹਨਾਂ ਦੇ ਅੰਦਰ ਦਾ ਪਰਚੇ ਦਰਜ ਹੋਣਗੇ?
ਨਹੀਂ, ਇਕੱਲੇ ਬੱਬਲ ਤੇ ਹੈਗਾ ਜੀ, ਉਹ ਵੀ ਇੱਕ ਅਮ, ਤਿੰਨ ਸੌ ਚੁਰੰਜਾ ਦਾ ਹੈਗਾ, outraging the modesty of women, ਤੇ ਇੱਕ ਪ੍ਰੀਵੈਂਟਿਵ ਐਕਸ਼ਨ ਹੈ। ਬਾਕੀ ਇਹਨਾਂ ਤੇ ਕੋਈ ਨਹੀਂ, ਫਰੈਸ਼ ਨੇ ਸਾਰੇ, ਪਰ ਇਹਨਾਂ ਦੀ ਪੁੱਛਗਿੱਛ ਤੋਂ ਕਾਫੀ ਦੋ ਤਿੰਨ ਮਹੀਨੇ ਤੋਂ ਇਹ ਆਪਣੇ ਆਪ ਨੂੰ ਦੱਸਦੇ ਵੀ ਅਸੀਂ ਸਰਗਰਮ ਹਾਂ because of proximity to international border।
ਮਕਸਦ ਵਾਸਤੇ ਮੰਗਵਾਏ ਗਏ।
ਮਕਸਦ ਤੁਹਾਨੂੰ ਮੈਂ ਦੱਸਿਆ, ਕ੍ਰਿਮੀਨਲਸ ਨੂੰ ਅੱਗੇ ਦੇਣੇ ਸੀਗੇ, ਜਿਹਨਾਂ ਨੂੰ ਬਾਹਰੋਂ ਇਸ਼ਾਰਾ ਆਉਣਾ ਸੀਗਾ ਅਜੇ ਇਹ ਤੁਸੀਂ ਕਿੱਥੇ ਦੇਣੇ ਆ। ਬਟ ਅਸੀਂ ਸੈਕੰਡ ਲੈਵਲ ਤੱਕ ਪਹੁੰਚ ਗਏ ਹਾਂ। ਫਸਟ ਲੈਵਲ ਹੋ ਗਿਆ ਆਕਾਸ਼ਦੀਪ ਐਂਡ ਰਮਨਪ੍ਰੀਤ, ਜਿਹੜੇ ਰਿਸੀਵ ਕਰਦੇ ਆ ਡਰੋਨ ਨਾਲ ਹੀ ਬਾਰਡਰ ਤੇ। ਸੈਕੰਡ ਲੈਵਲ ਹੈ ਉਹਨਾਂ ਤੋਂ ਜਿਹੜਾ ਬੰਦਾ ਕਲੈਕਟ ਕਰਦਾ ਹੈ। ਜੇ ਆਪਾਂ ਦੇਖੀਏ, ਫਿਰੋਜ਼ਪੁਰ ਤੋਂ ਬੰਦਾ ਇੱਥੇ ਲੈਣ ਆ ਰਿਹਾ ਬਾਰਡਰ ਦੇ ਏਰੀਏ 'ਚ ਤੇ ਨਾਲ ਉਹਨੇ ਆਪਣਾ ਰਿਸ਼ਤੇਦਾਰ ਹੈ ਸਰਬਜੀਤ ਬੱਬਲ, ਉਹ ਲਾਇਆ, ਉਹ ਉਹਨਾਂ ਨੇ ਕਲੈਕਟ ਕੀਤੇ ਵਹੀਕਲ ਤੇ ਤੇ ਉਸ ਤੋਂ ਬਾਅਦ ਅੱਗੇ ਉਹਨਾਂ ਨੇ ਡਾਇਰੈਕਸ਼ਨ ਵੇਟ ਕਰ ਰਹੇ ਸੀ ਵੀ ਕਿਹਨੂੰ ਦੇਣੇ ਆ। ਉਹ ਉੱਥੇ ਜਾ ਕੇ ਕੜੀ ਪਹਿਲਾਂ police ਨੇ ਸਾਰਾ ਇੰਟਰਸੈਪਟ ਕਰ ਲਿਆ ਔਰ ਮੈਂ ਸਮਝਦਾ ਜੇ ਆਪਾਂ ਸੱਤ weapon is not a small recovery and ਹਾਂਜੀ, ਬਿਲਕੁਲ ਕਹਿ ਸਕਦੇ ਹਾਂ ਜੀ, ਅਸੀਂ ਲੱਗੇ ਹੋਏ, ਸਾਡੇ ਆਪਰੇਸ਼ਨ ਚੱਲਦੇ ਰਹਿੰਦੇ ਆ। ਐਂਡ ਮੈਂ ਇੱਥੇ ਗੱਲ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਤੇ ਵੀ are very proud ਕਿ ਹਮੇਸ਼ਾ ਤੁਸੀਂ ਦੇਖਦੇ ਹੋ ਕਿ ਵੱਡੀਆਂ ਸਿਗਨੀਫੀਕੈਂਟ ਰਿਕਵਰੀਜ਼ ਕੀਤੀਆਂ ਜਾਂਦੀਆਂ, ਚਾਹੇ ਉਹ ਡਰੱਗ ਫਰੰਟ ਹੈ, ਚਾਹੇ ਵੈਪਨਸ ਹੈ ਜਾਂ ਹੋਰ ਗੈਂਗਸਟਰ ਦੇ ਉੱਤੇ। ਸੋ ਮੈਂ ਦਿਲੀ ਮੁਬਾਰਕਬਾਦ ਦਿੰਦਾ ਆਪਣੀ ਟੀਮ ਨੂੰ।
ਇਹਦਾ।
ਚਲੋ ਉਹਨਾਂ ਦੀ ਨਾਲ ਇਨਵੋਲਵਮੈਂਟ।
ਦੇਖੋ, ਬੀਐਸਐਫ ਨਾਲ ਅਸੀਂ ਸ਼ੇਅਰ ਕਰਦੇ ਰਹਿੰਦੇ ਹਾਂ ਜਿਹੋ ਜਿਹੀ ਵੀ ਇਨਪੁਟ ਆਉਂਦੀ ਹੈ, but this was an intelligence led operation by the Commissionerate Police Amritsar.
Sir, ਇਹਨੇ ਪਿਸਤਲ ਤੇ ਏਰੀਆ ਪਾਕਿਸਤਾਨ ਦੇ?
ਨਹੀਂ ਭਾਈ ਸਾਹਿਬ, ਇਹ ਤਾਂ ਸਾਰੇ ਹੀ ਅਹ, ਨਾ ਪਾਕਿਸਤਾਨ ਨਾ ਚਾਈਨਾ, ਬਾਹਰੋਂ ਆਉਂਦੇ ਯੂਰਪ ਵਗੈਰਾ ਦੇ ਵਿੱਚੋਂ, ਜਿਵੇਂ ਗਲੋਕ ਵਗੈਰਾ ਹੈਗਾ, ਕੰਪਨੀਆਂ P X five ਨੇ, ਪਾਕਿਸਤਾਨ ਚ ਨਹੀਂ ਹੈਗੀਆਂ, ਸਾਰੇ ਬਾਹਰ ਯੂਰਪੀਅਨ ਉੱਥੋਂ ਦੇ ਮੇਡ ਹੈਗੇ ਆ। ਜਿਹੜਾ ਨੌਂ ਪੁਆਇੰਟ ਤਿੰਨ ਜ਼ੀਰੋ ਹੈ, ਉਹ ਚਾਈਨੀਜ਼ ਮੇਡ ਹੁੰਦੇ ਸਟਾਰ, ਜਿਹੜੇ ਪਹਿਲਾਂ ਵੀ ਟੈਰਰਿਜ਼ਮ 'ਚ ਫੜੇ ਜਾਂਦੇ ਰਹੇ।
ਸਰ, ਪਹਿਲਾਂ ਇੱਕ ਰਾਣਾ ਵਾ ਦਾ ਉੱਤੇ ਆਇਆ ਸੀ, ਹੁਣ ਸ਼ਾਹ ਦਾ ਵਾ, ਇਹਨਾਂ ਦਾ ਕਨੈਕਸ਼ਨ ਹੋ ਸਕਦਾ?
ਦੇਖੋ, ਪਤਾ ਕੀ ਗੱਲ ਹੈ ਜੀ, ਇਹ ਨਾਮ ਵੀ ਬਦਲ ਲੈਂਦੇ ਆ। ਜੋ ਇਹਨਾਂ ਦੇ ਫੋਨ ਦੇ ਵਿੱਚੋਂ ਜਾਂ ਸਾਨੂੰ ਹੋਰ ਟੈਕਨੀਕਲ ਤੋਂ ਮਿਲੀ ਹੈ ਗੱਲ, ਜੋ ਨਾਮ ਵਰਤੇ ਜਾ ਰਹੇ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਬਾਕੀ ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ, ਫੋਰੈਂਸਿਕ ਤੋਂ ਹੋਰ, ਕਿ ਕਿਸੇ ਤਰ੍ਹਾਂ ਸਾਨੂੰ ਉਹਨਾਂ ਬਾਰੇ ਹੋਰ ਡਿਟੇਲ ਮਿਲ ਸਕੇ, ਸੋ that ਜਿਹੜੇ ਉਹਨਾਂ ਨੇ ਪਹਿਲਾਂ ਕੋਈ ਹੋਰ ਇਹਨਾਂ ਤੋਂ ਇਲਾਵਾ ਵੀ ਤਾਂ ਬੰਦੇ ਹੋ ਸਕਦੇ ਆ ਜਿਨ੍ਹਾਂ ਨੂੰ ਪਾਕਿਸਤਾਨੀ ਸਮਗਲਰ ਇੱਥੇ ਟੱਚ ਕਰ ਰਹੇ ਹੋਣ ਤੇ ਉਹਨਾਂ ਨੂੰ ਯੂਜ਼ ਕਰ ਰਹੇ ਹੋਣ।
ਸਰ, ਗੈਂਗਸਟਰ ਦਾ ਪਤਾ ਲੱਗਾ ਜੀ?
ਉਹ ਅਜੇ ਗੱਲ ਨਹੀਂ ਅਹ, ਚੱਲ ਰਹੀ ਹੈ। ਇਹਨਾਂ ਨੂੰ ਮੈਸੇਜ ਅਜੇ ਵੇਟ ਕਰ ਰਹੇ ਸੀ ਜਿਹੜੇ ਇਹ ਪ੍ਰਤਾਪ ਵਗੈਰਾ ਨੇ ਨਾ। ਪ੍ਰਤਾਪ ਵੀ ਕਾਫੀ ਹੰਢਿਆ ਹੋਇਆ ਬੰਦਾ ਇਸ ਕੰਮ 'ਚ, ਫਿਰੋਜ਼ਪੁਰ ਤੋਂ ਆ ਕੇ ਇੱਥੇ ਰਹਿ ਰਿਹਾ ਤੇ ਆਰਾਮ ਨਾਲ ਆਪਣੇ ਰਿਸ਼ਤੇਦਾਰਾਂ ਕੋਲ ਟਿਕਾ- ਬਹਾਨੇ ਨਾਲ ਰੁਕ ਕੇ ਤੇ ਇਹ ਕੰਮ ਕਰ ਰਿਹਾ ਸੀਗਾ। Thank you ਜੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ ਸ਼ੇਰੇ ਪੰਜਾਬ ਨਿਊਜ਼ ਚੈਨਲ।